ਨਜ਼ਦੀਕੀ ਪਿੰਡ ਦੁਸਾਂਝ ਖੁਰਦ ਵਿਖੇ ਨੌਜਵਾਨ ਸਭਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੌਰਾਨ ਸੜਕ ਸੁਰੱਖਿਆ ਫੋਰਸ, ਗੁਰਾਇਆ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਅਤੇ ਬਾਕੀ ਟੀਮ ਨੂੰ ਵਧੀਆ ਸੇਵਾਵਾਂ ਪ੍ਰਦਾਨ ਕਰਨ ਤੇ ਨੌਜਵਾਨ ਸਭਾ, ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾ ਪਿੰਡ ਦੁਸਾਂਝ ਖੁਰਦ, ਜ਼ਿਲ੍ਹਾ ਜਲੰਧਰ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨੌਜਵਾਨ ਸਭਾ ਦੇ ਮੈਂਬਰਾਂ ਨੇ ਕਿਹਾ ਕਿ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਕੰਮਾਂ ਨੂੰ ਦੇਖਦਿਆਂ ਅਤੇ ਉਹਨਾਂ ਦੀ ਵਧੀਆ ਕਾਰਗੁਜ਼ਾਰੀ ਕਾਰਨ ਸੜਕ ਸੁਰੱਖਿਆ ਫੋਰਸ ਦੀ ਟੀਮ ਨੂੰ ਸਨਮਾਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ 'ਚ ਪਿੰਡ ਵਾਸੀ ਹਾਜ਼ਰ ਸਨ। ਰਿਪੋਰਟ ਅਜੇ ਸਿੰਘ ਨਾਗੀ ਦੀ ਵਿਸ਼ੇਸ਼ Doaba news 24 shan ਲਈ।
5 ਮਿੰਟ ਦੇ ਵਿੱਚ ਇਹ ਪਹਿਲਾਂ ਹੀ ਪਹੁੰਚ ਜਾਂਦੇ ਨੇ ਔਰ ਸਾਨੂੰ ਜਿੱਥੇ ਵੀ ਸਾਡੇ ਕੋਈ ਵੀ ਕਈ ਬੰਦਿਆਂ ਦਾ ਸਾਡਾ ਹੋਇਆ, ਉਹ ਸਾਡੇ ਬੱਚੇ ਸੁਰੱਖਿਅਤ ਰਹੇ ਆ। ਔਰ ਐਸਐਸਐਫ ਦੀ ਟੀਮ ਨੇ ਬਹੁਤ ਹੀ ਆਪਣੀ ਵਧੀਆ ਆਪਣੀ ਡਿਊਟੀ ਨਿਭਾਉਂਦੇ ਹੋਏ, ਤਾਂ ਅਸੀਂ ਇਹਨਾਂ ਨੂੰ ਬਹੁਤ ਧੰਨਵਾਦ ਆ ਇਹਨਾਂ ਦੇ ਵੀ ਜਿਹੜਾ ਇਹਨਾਂ ਇਹ ਵਧੀਆ ਇਹਨਾਂ ਦੀ ਡਿਊਟੀ ਹੈ। ਤੇ ਦੂਜੇ ਨੰਬਰ ਤੇ ਅਸੀਂ ਇਹਨਾਂ ਨੂੰ ਤਾਂ ਇੱਥੇ ਸਨਮਾਨਿਤ ਕੀਤਾ ਵੀ ਸਭ ਤੋਂ ਵਧੀਆ ਸਾਨੂੰ ਇਹਨਾਂ ਦੀ ਟੀਮ ਲੱਗੀ। ਇਸ ਕਰਕੇ ਇਹ ਟੀਮ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜੋ ਕਿ ਸਾਡਾ ਬਹੁਤ ਹੀ ਸੜਕ ਸੁਰੱਖਿਆ ਦੇ ਵਿੱਚ ਬਹੁਤ ਹੀ ਇਹ ਸਹਿਯੋਗ ਕਰਦੇ ਨੇ। ਹਰ ਇੱਕ ਕੋਈ ਵੀ ਕਿਸੇ ਤਰ੍ਹਾਂ ਦਾ ਐਕਸੀਡੈਂਟ ਜਾਂ ਕੋਈ ਗੱਡੀ ਖਰਾਬ ਹੁੰਦੀ ਹੈ, 5 ਮਿੰਟ ਤੋਂ ਪਹਿਲਾਂ ਹੀ ਪਹੁੰਚ ਜਾਂਦੇ ਨੇ। ਅਸੀਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਔਰ ਅਸੀਂ ਪੰਜਾਬ ਸਰਕਾਰ ਦੇ ਵੀ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇਸ ਉਪਰਾਲਾ ਕਰਕੇ ਸਾਡੇ ਫਿਲੌਰ ਦੀ ਟੀਮ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਹਾਂ ਵੀ ਜਿਨ੍ਹਾਂ ਨੇ ਇਹ ਸਾਡੇ ਟੀਮ ਸਾਡੇ ਕੋਲ ਪਹੁੰਚੀ। ਅਸੀਂ ਇੱਥੇ ਇਹਨਾਂ ਦੇ ਪਹੁੰਚਣ ਤੇ ਵੀ ਧੰਨਵਾਦ ਕਰਦੇ, ਸਾਡੇ ਕੈਂਪ ਤੇ ਪਹੁੰਚੇ ਤੇ ਔਰ ਇਹਨਾਂ ਦੀ ਡਿਊਟੀ ਬਹੁਤ ਹੀ ਵਧੀਆ ਹੈ। ਅਸੀਂ ਇਹਨਾਂ ਨੂੰ ਸਾਰੀ ਟੀਮ ਨੂੰ ਸਨਮਾਨਿਤ ਕਰਕੇ ਦੇਣ ਜੋਗੇ ਕੁਛ ਨਹੀਂ, ਜੋ ਜਿੰਨੀ ਇਹਨਾਂ ਦੀ ਡਿਊਟੀ ਵਧੀਆ ਉਹਨਾਂ ਦੇ ਅਸੀਂ ਦੇ ਤਾਂ ਕੁਛ ਨਹੀਂ ਸਕਦੇ, ਇੱਕ ਸਿਰਫ ਸਾਡੇ ਕੋਲ ਤਾਂ ਇੱਕ ਇਹਨਾਂ ਦਾ ਮਾਣ ਹੀ ਸੀ। ਇਹ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਆ ਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਐਸਐਸਐਫ ਟੀਮ ਦੇ ਬਹੁਤ, ਫਿਲੌਰ ਦੇ ਸਾਰਿਆਂ ਦੇ, ਐਸਐਚਓ ਸਾਹਿਬ ਦੇ ਸਾਰਿਆਂ ਦੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।